ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਪਹਿਲਾਂ ਤਾਂ ਮੈਂ DESH SEWAK ਦਾ ਬਹੁਤ ਧੰਨਵਾਦੀ ਹਾਂ, ਜਿਹੜੇ ਟਾਈਮ ਦੀ ਟਾਈਮ ਵੀਡੀਓ ਬਣਾਉਂਦੇ ਆ। ਜਿਹੜੇ ਸਾਡੇ ਪਿੰਡ ਦੇ ਵਿੱਚ ਬੂਟਿਆਂ ਦਾ ਬਚਾਅ ਵੀ ਸਿਰਫ ਤੁਹਾਡੇ ਕਰਕੇ ਹੀ ਆ ਜੀ।
ਜੀ।
ਜਿਹੜੇ ਆ ਸਾਡੇ ਹੁਣ ਪਾਰਕ ਦੇ ਵਿੱਚ ਬੂਟੇ ਲੱਗ ਰਹੇ ਜੀ, ਇਹ ਸਰਪੰਚ ਸਾਹਿਬ ਦਾ ਅਸੀਂ ਦੇਣ ਨਹੀਂ ਦੇ ਸਕਦੇ ਜੋ ਇਹਨੇ ਪਿੰਡ ਲਈ ਕੁਰਬਾਨੀ ਕੀਤੀ ਆ।
ਜੀ।
ਹੁਣ ਵੀ ਮੋਹਰੇ ਹੋ ਕੇ ਉਹ ਆਪ ਬੂਟੇ ਲਵਾ ਰਿਹਾ ਆ। ਇਹ ਬੂਟਿਆਂ ਦਾ ਤਾਂ ਬਹੁਤ ਜ਼ਿਆਦਾ ਸੁੱਖ ਵਾ ਜੀ ਆਉਣ ਵਾਲੀ ਜਨਰੇਸ਼ਨ ਨੂੰ।
ਜੀ।
ਜੇ ਬੂਟੇ ਬਚੂਗੇ ਤਦੇ ਦੁਨੀਆ ਬਚੂਗੀ ਜੀ, ਨਹੀਂ ਤਾਂ ਕੋਈ ਚਾਂਸ ਨਹੀਂ ਹੈਗਾ।
ਜੀ।
ਪਰ ਜਿਹੜੇ ਬੂਟੇ ਰੋਡਾਂ 'ਤੇ ਲਾਉਂਦੇ ਆ, ਜੇ ਥੋੜ੍ਹੇ ਜਿਹਾ ਹੈ ਨਾ ਮਿਹਨਤੀ ਕਰਾ ਕੇ ਲੱਗਣ, ਹੁਣ ਸਾਡੀਆਂ ਕੰਪੈਨਾਂ ਵੀ ਉੱਥੋਂ ਲੰਘਦੀਆਂ ਨਹੀਂ, ਸਾਨੂੰ ਸਾਈਡ ਦੇਣੀ ਵੀ ਔਖੀ ਹੋ ਜਾਂਦੀ ਆ।
ਜੀ। ਕਿਉਂਕਿ ਅਜੇ ਤਾਂ ਬੂਟੇ ਛੋਟੇ ਆ,
ਛੋਟੇ ਆ, ਜਦੋਂ ਇਹ ਬੜੇ ਹੋ ਜਾਣੇ ਪ੍ਰੋਬਲਮ ਆਉਣੀ ਆ।
ਕਿਉਂਕਿ ਦੋ ਗੱਡੀਆਂ ਨਹੀਂ ਪਾਸ ਹੋਈਆਂ, ਕੰਪੈਨ ਦਾ ਤਾਂ ਭੁੱਲ ਜਾਈਏ, ਕਿਉਂਕਿ ਟਾਹਣੇ ਜਿਹੜੇ ਹੈਗੇ ਆ ਜਾਂ ਉਹ ਖੇਤ ਵੱਲੋਂ ਵਧਣਗੇ ਜਾਂ ਉਹ ਸੜਕ ਵੱਲੋਂ ਵਧਣਗੇ।
ਨਹੀਂ ਹੁੰਦੀ ਆ ਜੀ। ਹਾਂਜੀ ਹਾਂਜੀ, ਹਾਂ ਹਾਂ, ਬਸ ਬਸ। ਇਹ ਸਾਡੀ ਸਰਕਾਰ ਨੂੰ ਬੇਨਤੀ ਆ ਜੀ, ਪਹਿਲਾਂ ਮਿਹਨਤੀ ਕਰਾਓ ਜੀ, ਫਿਰ ਬੂਟਾ ਲੱਗੇ ਤਾਂ ਵਧੀਆ ਆ, ਨਹੀਂ ਤਾਂ ਜਿਹਦੇ ਖੇਤ ਨੂੰ ਲੱਗਦਾ ਉਹ ਜੜ੍ਹ ਪੱਟ ਦਿੰਦਾ ਜੀ।
ਜੀ। ਜੀ ਜੀ
ਬੂਟੇ ਕਈ ਵਾਰੀ ਲਾ ਹਟੇ ਆ ਪਰ ਹੋਣ ਨਹੀਂ ਦਿੰਦੇ। ਜਿਹੜੇ ਹੋ ਗਏ ਉਹ ਰੱਬ ਦੀ ਕਿਸਮਤ ਨਾਲ ਹੀ ਹੋਏ ਆ ਜੀ, ਲੋਕਾਂ ਵੱਲੋਂ ਕੋਈ ਢਿੱਲ ਨਹੀਂ।
ਜੀ।
ਜਿਹੜੇ ਆ ਪਾਰਕਾਂ ਦੇ ਵਿੱਚ ਲੱਗ ਰਹੇ ਆ ਬਹੁਤ ਵਧੀਆ ਜੀ, ਨਿਆਣਿਆਂ ਦੇ ਘੁੰਮਣ ਫਿਰਨ ਲਈ ਪਾਰਕ ਬਹੁਤ ਵਧੀਆ ਬਣੀ ਆ। ਪਹਿਲਾਂ ਇੱਥੇ ਕਿੰਨਾ ਗੰਦ ਹੁੰਦਾ ਸੀ, ਤੁਹਾਨੂੰ ਪਤਾ ਹੀ ਆ, ਢੇਰਾਂ ਵਾਲੀ ਜਗ੍ਹਾ ਆ ਇਹ।
ਜੀ।
ਹਾਂਜੀ, ਬਾਕੀ ਪਿੰਡ ਦੇ ਵਿੱਚ ਵਿਕਾਸ ਬਹੁਤ ਕਰਾਇਆ ਸਰਪੰਚ ਸਾਹਿਬ ਨੇ, ਪਿੰਡ ਦੇ ਵਿੱਚ ਵੀ ਬੂਟੇ ਬਹੁਤ ਲਾਏ ਆ।
ਜੀ।
ਅਤੇ ਬਾਕੀ DESH SEWAK ਦੇ ਅਸੀਂ ਧੰਨਵਾਦ ਹਾਂ ਜੀ, ਬਹੁਤ ਬਹੁਤ ਧੰਨਵਾਦ।